ਇਸ ਘੋੜੇ ਨੇ ਕਿਤੇ ਬੱਚੇ ਜੰਮੇ ਐ ਸੱਜਣੋ, ਇੰਨੇ ਚੰਗੇ ਬੱਚੇ ਜੰਮੇ ਐ। ਘੋੜੇ ਨੇ ਸੱਚੀਂ ਬੱਚੇ ਜੰਮਣ ਵਾਲੀ ਤਾਂ ਹੱਦ ਹੀ ਤੋੜਤੀ। ਮਾਰਵਾੜੀ ਘੋੜੀਆਂ ਤੋਂ ਵੀ ਸਪੌਟਲੈਸ ਨੁਕਰੇ ਬੱਚੇ ਪੈਦਾ ਕਰਕੇ ਵਿਖਾਤੇ ਆ। ਥੋੜ੍ਹੇ ਜਿਹੇ ਬੱਚੇ ਤਾਂ ਤੁਹਾਨੂੰ ਮੈਂ ਸ਼ੁਰੂ 'ਚ ਵਿਖਾਤੇ, ਬਾਕੀ ਕਹਿੰਦੇ ਵੀ 40-45 ਬੱਚੇ ਆਏ ਐ ਤੇ ਉਹਨਾਂ ਦੇ ਵਿੱਚੋਂ ਸਿਰਫ ਤਿੰਨ ਹੀ ਵਛੇਰੇ, ਬਾਕੀ ਸਾਰੀਆਂ ਹੀ ਵਛੇਰੀਆਂ ਕੱਢਤੀਆਂ। ਤੇ ਵੱਡੀ ਗੱਲ ਇਹ ਹੈ ਕਿ 1.5 ਸਾਲ ਹੋ ਗਿਆ ਭਲਵਾਨਾਂ ਨੂੰ ਘੋੜਾ ਛੱਡਦਿਆਂ ਨੂੰ ਤੇ ਘੋੜੀਆਂ ਮਿਲਾਉਂਦਿਆਂ ਨੂੰ, ਇੱਕ ਵੀ ਉਲਾਂਭਾ ਪਰ ਜੱਟਾਂ ਦਾ ਮਾਰਕੀਟ ਦੇ ਵਿੱਚ ਨਹੀਂ ਸੁਣਨ ਨੂੰ ਮਿਲਿਆ। ਜੇ ਕੋਈ ਘੋੜੀ ਖਾਲੀ ਜਾਂਦੀ ਵੀ ਹੈ ਤਾਂ ਦੂਜੀ ਵਾਰ ਉਸੇ ਫੀਸ 'ਚ ਮਿਲਾਉਂਦੇ ਐ ਤੇ ਸਤਿਕਾਰ ਪਹਿਲਾਂ ਨਾਲੋਂ ਵੀ ਦੁੱਗਣਾ ਕਰਦੇ ਐ। ਹਾਂਜੀ, ਇਹ ਉਹੀ ਮੂਸਾ ਘੋੜਾ ਹੈ ਸੱਜਣੋ, ਸਮੁੰਦਰ ਘੋੜੇ ਦਾ ਪੁੱਤ, ਜਿਸ ਦਾ ਪਹਿਲਾ ਸੀਰਮ ਤਿਆਰ ਹੋ ਕੇ ਕੈਲੀਫੋਰਨੀਆ ਗਿਆ ਹੈ ਤੇ ਵੱਡੇ ਪੱਧਰ ਤੇ ਹੁਣ ਡਿਮਾਂਡ ਆ ਰਹੀ ਹੈ। ਤੇ ਹੁਣ ਸੀਮਨ ਦੀ ਇੱਕ ਹੋਰ ਬ੍ਰਾਂਚ ਭਲਵਾਨ ਨਿਊਜ਼ੀਲੈਂਡ ਦੇ ਵਿੱਚ ਖੋਲ੍ਹਣ ਜਾ ਰਹੇ ਆ, ਉਸ ਬਾਰੇ ਵੀ ਜਾਣਕਾਰੀ ਦੇਣੀ ਹੈ ਤੁਹਾਨੂੰ। ਤੇ ਮਾਂ ਇਹਦੀ ਹੈਗੀ ਹੈ ਅਲੀ ਡੋਡਾਂ ਵਾਲੇ ਦੀ ਧੀ, 64 ਪਲੱਸ ਨੁਕਰੀ ਘੋੜੀ ਦਾ ਇਹ ਪੁੱਤ ਹੈ ਮਾਂ ਵਾਲੇ ਪਾਸੇ। ਤੇ ਪਿਓ ਨੂੰ ਤੁਸੀਂ ਸਾਰੇ ਭਰਾ ਸਮੁੰਦਰ ਨੂੰ ਜਾਣਦੇ ਆ ਤੇ ਘੋੜੇ ਦਾ ਨਾਂ ਹੈ ਜੀ ਮੂਸਾ। ਪੰਜਾਬ ਦੇ ਸਭ ਤੋਂ ਸੁਨੱਖੇ ਤੇ ਸੋਹਣੇ ਘੋੜਿਆਂ ਚੋਂ ਇੱਕ ਹੈ ਸੱਜਣੋ, ਮਜ਼ਬੂਤੀ ਵੀ ਬਹੁਤ ਹੈ ਘੋੜੇ 'ਚ। ਇਹ ਨੇ ਸਰਦਾਰ ਹਜ਼ਾਰਾ ਸਿੰਘ ਜੀ ਉਰਫ ਮੋਰ ਪਹਿਲਵਾਨ। ਕਹਿੰਦੇ ਵੀ ਭਲਵਾਨਾਂ ਦੇ ਪਰਿਵਾਰ ਨੂੰ ਇਹਨਾਂ ਦਾ ਵੱਡਾ ਆਸ਼ੀਰਵਾਦ ਹੈ। ਸੋ ਇਹਨਾਂ ਦੇ ਦਰਸ਼ਨ ਵੀ ਤੁਹਾਨੂੰ ਕਰਵਾ ਤੇ ਪਿੰਡ ਭਿੱਟੇਵੱਢ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ। ਇਹ ਹੈ ਜੀ ਬਾਈ ਜੋਬਨ ਭਲਵਾਨ ਤੇ ਨਾਲ ਖੜ੍ਹੇ ਨੇ ਬਾਈ ਲਾਲੀ ਭਲਵਾਨ ਜੀ। ਤੇ ਇਹ ਵੀਰ ਦਾ ਘੋੜਾ ਹੈ ਸੱਜਣੋ, ਨੰਬਰ ਮੈਂ ਭਰਾ ਦਾ ਵਿੱਚ ਦਿੱਤਾ ਹੈ, ਕਿਸੇ ਵੀ ਪ੍ਰਕਾਰ ਦੀ ਘੋੜੀ ਭਰਾਉਣੀ ਹੈ ਤੇ ਵੀਰ ਨਾਲ ਤੁਸੀਂ ਸੰਪਰਕ ਕਰ ਲਿਓ। ਇਹ ਨੇ ਸਰਦਾਰ ਗੁਰਨਾਮ ਸਿੰਘ ਜੀ ਭਲਵਾਨ ਤੇ ਖੱਟੀ ਪੱਗ ਦੇ ਵਿੱਚ ਨੇ ਸਰਦਾਰ ਸਤਨਾਮ ਸਿੰਘ ਜੀ ਤੇ ਨਾਲ ਭਾਈ ਉਹਨਾਂ ਦਾ ਸਾਰਾ ਲਾਣਾ ਹੈ, ਭਲਵਾਨਾਂ ਦਾ ਲਾਣਾ ਹੈ ਤੇ ਵੱਡੀ ਸਪੋਰਟ ਕਰਦੇ ਹੈ। ਖਾਸ ਕੋਈ ਮਾਤੜ ਪਰਿਵਾਰ ਦੇ ਵਿੱਚੋਂ ਮੁੰਡਾ ਹੋਵੇ ਮਿਹਨਤ ਕਰਨ ਵਾਲਾ ਤੇ ਖਰਚਾ ਕੋਲੋਂ ਵੀ ਕਰ ਦਿੰਦੇ ਆ, ਬਹੁਤ ਮੈਡਲ ਵੀ ਲੈ ਕੇ ਆਉਂਦੇ ਆ ਇਹਨਾਂ ਦੇ ਚੇਲੇ। ਤੇ ਇਹ ਨੇ ਇਹਨਾਂ ਦੇ ਛੋਟੇ ਸਾਹਿਬਜ਼ਾਦੇ, ਆਉਣ ਵਾਲਾ ਭਵਿੱਖ ਕਹਿ ਸਕਦੇ ਆ ਕਿ ਜਿਹੜੇ ਭਲਵਾਨਾਂ ਦਾ ਘੋੜਿਆਂ ਦੇ ਵਿੱਚ ਚੰਗਾ ਰੁਤਬਾ ਇਹਨਾਂ ਨੇ ਬਣਾਇਆ ਤੇ ਇਹ ਵੀ ਇੱਕ ਚੀਜ਼ ਨੂੰ ਬਰਕਰਾਰ ਰੱਖਣਗੇ। ਬਾਕੀ ਕਾਲੀ ਟੀ-ਸ਼ਰਟ ਦੇ ਵਿੱਚ ਨੇ ਜੀ ਸਰਦਾਰ ਪਦਾਰਥ ਸਿੰਘ ਜੀ ਭਲਵਾਨ ਤੇ ਨਾਲ ਭਰਾਵਾਂ ਦਾ ਇੰਟਰੋਡਿਊਸ ਤੁਹਾਨੂੰ ਮੈਂ ਕਰਾਤਾ। ਬਾਕੀ ਮਿਲਣ ਵਾਲੀਆਂ ਘੋੜੀਆਂ ਦੀ ਤਾਂ ਸੱਚੀ ਲਾਈਨ ਲੱਗੀ ਰਹਿੰਦੀ ਹੈ। ਚਾਰ, ਪੰਜ, ਛੇ ਘੋੜੀਆਂ ਹਰ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਭਲਵਾਨਾਂ ਦੇ ਫਾਰਮ ਤੇ ਮਿਲਣ ਲਈ ਤਿਆਰ ਰਹਿੰਦੀਆਂ ਨੇ। ਸੋ ਇਹ ਘੋੜੀਆਂ ਮਿਲਣ ਵਾਸਤੇ, ਮੀਟਿੰਗ ਵਾਸਤੇ ਆਈਆਂ ਨੇ ਸੱਜਣੋ। ਤੁਸੀਂ ਵੀ ਕਿਸੇ ਪ੍ਰਕਾਰ ਦੀ ਘੋੜੀ ਭਰਾਵਾਂ ਤੋਂ ਭਰਾਉਣੀ ਹੈ ਕਿਸੇ ਵੀ ਰੰਗ ਦੀ, ਤੇ ਉਹ ਵੀ ਭਰਾਵਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਇਹ ਘੋੜੇ ਤੇ ਚੜ੍ਹਿਆ ਆਉਂਦਾ ਹੈ ਜਿਹੜਾ ਵੀਰ ਹੈ, ਇਹਦਾ ਨਾਂ ਹੈ ਜੀ ਮੰਗਾ ਘੋੜਸਵਾਰ। ਇਹ ਵੀਰ ਨਾਲ ਤੁਸੀਂ ਕਿਸੇ ਵੀ ਪ੍ਰਕਾਰ ਦਾ ਘੋੜਾ ਜਾਂ ਘੋੜੀ ਚਾਲੇ ਲਾਉਣੀ ਹੈ ਤੇ ਤੁਸੀਂ ਭਾਈ ਵੀਰ ਨਾਲ ਖੁੱਲ੍ਹੇ ਦਿਲ ਨਾਲ ਸੰਪਰਕ ਕਰ ਲਿਓ। ਬਹੁਤ ਚੰਗਾ ਕੰਮ ਕਰਦਾ, ਚੰਗੇ ਘੋੜੇ ਤੋਰਦਾ ਹੈ ਭਰਾ। ਕਿ ਵੀਡੀਓ ਸਿਰੇ ਤੱਕ ਦੇਖਿਓ ਸੱਜਣੋ, ਬਹੁਤ ਵੱਡੀ ਤੇ ਮਹੱਤਵਪੂਰਨ ਜਾਣਕਾਰੀ ਭਰਾਵਾਂ ਨੇ ਵੀਡੀਓ 'ਚ ਦਿੱਤੀ ਹੈ ਤੇ ਘੋੜੇ ਨੇ ਵੀ ਚਿੱਬ ਕੱਢ ਪਰਫਾਰਮੈਂਸ ਦਿੱਤੀ ਹੈ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਸਾਡੇ ਭਰਾਵਾਂ ਦਾ ਹੌਸਲਾ ਵਧਾਇਆ ਕਮੈਂਟ ਸੋਹਣੇ ਕਰਕੇ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਬਲਜੀਤ ਸਿੰਘ, ਹਰਤੇਜਵੀਰ ਸਿੰਘ, ਮਹਿੰਦਰ ਸੇਖੋਂ, ਭੁਪਿੰਦਰ ਸੇਖਾ, ਸੁੱਖਾ ਚੱਕੀ ਵਾਲਾ ਦਦੇਹਰ ਸਾਹਿਬ, ਗੁਰਤੇਜ ਢਿੱਲੋਂ, ਖੋਸਾ ਟਿੱਬੀ ਵਾਲਾ, ਜੋਤ ਖਰੌੜ ਸਿਕੰਦਰ ਘੋੜੇ ਵਾਲੇ, ਕਮਲਜੀਤ ਸਿੰਘ, ਸਤਵਿੰਦਰ ਜੱਸੜ, ਕੁਲਵਿੰਦਰ ਚਾਹਲ, ਗੁਰਦੀਪ ਵੜਿੰਗ, ਰਮਨ ਮਾਟੂ, ਰਣਦੀਪ ਗਰੇਵਾਲ, ਵਿੱਕਾ ਬੱਲੇਵਾਲ, ਲਾਲੀ ਢਿੱਲੋਂ, ਮੰਗਲ ਸਿੰਘ, ਪਰਮਿੰਦਰ ਬਿੱਟੂ, ਸਾਬੂ ਸ਼ਾਹ ਕੰਬੋਕੇ ਤਰਨਤਾਰਨ, ਬਿਕਰਮਜੀਤ ਸਿੰਘ ਮਾਨ, ਸਰਪੰਚ ਕੁਲਬੀਰ ਸਰਾ। ਆਜੋ ਕਰਦੇ ਆਂ ਗੱਲਬਾਤ, ਵਿਖਾਉਂਦੇ ਆਂ ਭਰਾਵਾਂ ਦਾ ਘੋੜਾ। ਸ਼ੇਅਰ ਮਾਰ ਦਿਓ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਤੇ ਇੱਕ ਵਾਰੀ ਤੋਂ ਫੇਰ ਨਵੀਂ ਵੀਡੀਓ ਦੇ ਵਿੱਚ ਮੈਂ ਸੰਧੂ ਦਦੇਹਰ ਵਾਲਾ ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ। ਤੇ ਜਿਹੜੇ ਭਰਾ ਫੇਸਬੁੱਕ ਤੇ ਦੇਖ ਰਹੇ ਆ, ਉਹਨਾਂ ਵੀਰਾਂ ਨੂੰ ਵੀ ਜੀ ਆਇਆਂ ਆਖਦੇ ਆ ਤੇ ਸਵਾਗਤ ਕਰਦੇ ਆ। ਸੱਜਣੋ, ਸਟਾਰਟਿੰਗ ਦੇ ਵਿੱਚ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਕਿਹੜਾ ਘੋੜਾ ਤੁਹਾਨੂੰ ਮੈਂ ਵਿਖਾ ਕੇ ਹਟਿਆ। ਮਾਝੇ ਦੀ ਧਰਤੀ ਦਾ ਕਹਿ ਦਈਏ ਨਾ ਸਭ ਤੋਂ ਅਨਮੋਲ ਹੀਰਾ, ਜਿੰਨੇ ਆਪਣਾ ਰਿਕਾਰਡ ਅੰਦਰੋਂ ਅੰਦਰੀ ਪੈਦਾ ਕਰਤਾ ਤੇ ਹਰੇਕ ਅੱਖ 'ਚ, ਹਰੇਕ ਦਿਮਾਗ 'ਚ ਇਹ ਘੋੜਾ ਚੜਿਆ ਹੋਇਆ ਹੈ। ਖੂਬਸੂਰਤੀ ਦੀ ਮਿਸਾਲ ਹੈ। ਤੇ ਇਹ ਚੀਜ਼ਾਂ ਕਹਿ ਦਈਏ ਨਾ ਕਿ ਜਿਹੜੇ ਪਿਓ ਦਾ ਪੁੱਤ ਹੈ ਜਾਂ ਜਿਹੜੀ ਮਾਂ ਦਾ ਖਾਨਦਾਨ ਹੈ, ਉਹ ਵੀ ਬਹੁਤ ਵੱਡਾ ਖਾਨਦਾਨ ਹੈ ਤੇ ਉਹਨਾਂ ਨੇ ਵੀ ਪੂਰੇ ਆਪਦੇ ਆਪ 'ਚ ਬ੍ਰਾਂਡ ਪੈਦਾ ਕੀਤੇ ਹੈ। ਇਹ ਘੋੜਾ ਵੀ ਅੱਗੇ ਉਹਨਾਂ ਦੀ ਲਾਈਨ ਨੂੰ ਹੀ ਲੈ ਕੇ ਜਾ ਰਿਹਾ। ਇਹਨੇ ਘੋੜੇ ਨੇ ਵੀ ਬੜੇ ਚੰਗੇ ਬੱਚੇ ਪੈਦਾ ਕੀਤੇ ਆ, ਜਿੱਦਾਂ ਤੁਹਾਨੂੰ ਮੈਂ ਸ਼ੁਰੂ 'ਚ ਕੁਝ ਦਿਖਾ ਕੇ ਵੀ ਹਟਿਆ। ਬਾਕੀ ਘੋੜੀਆਂ ਵੀ, ਮਾਰਵਾੜੀ ਘੋੜੀਆਂ ਤੋਂ ਵੀ ਸਪੌਟਲੈਸ ਬੱਚੇ ਪੈਦਾ ਕਰਕੇ ਵਿਖਾ ਤੇ, ਤੇ ਚੰਬੀਆਂ ਘੋੜੀਆਂ ਤੋਂ ਵੀ ਐਨ ਸਪੌਟਲੈਸ ਬੱਚੇ ਇਹਨੇ ਪੈਦਾ ਕੀਤੇ ਆ ਤੇ ਪੂਰੀ ਬਿਊਟੀ ਵੀ ਆਉਂਦੀ ਹੈ। ਬਾਕੀ ਸਾਰੀਆਂ ਗੱਲਾਂ ਬਾਤਾਂ ਕਰਨੀਆਂ। ਆਪਾਂ ਪਹੁੰਚੇ ਹਾਂ, ਵੀਰ ਹੋਣਾਂ ਨੂੰ ਤੁਸੀਂ ਪਹਿਚਾਣ ਹੀ ਲਿਆ ਹੋਣਾ। ਪਿੰਡ ਹੈ ਬਾਈਆਂ ਦਾ ਭਿੱਟੇ ਵੱਢ ਤੇ ਜ਼ਿਲ੍ਹਾ ਪੈ ਜਾਂਦਾ ਸ਼੍ਰੀ ਅੰਮ੍ਰਿਤਸਰ ਸਾਹਿਬ। ਸਰਦਾਰ ਹਜ਼ਾਰਾ ਸਿੰਘ ਜੀ ਮੋਰ ਪਹਿਲਵਾਨ ਦੇ ਨਾਂ ਨਾਲ ਇਹ ਸਾਰਾ ਹੀ ਜਿਹੜੇ ਪਰਿਵਾਰ ਹੈ ਜਾਣਿਆ ਜਾਂਦਾ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਹੀ ਆਪਾਂ ਬੈਠੇ ਹਾਂ ਤੇ ਆਪਣੇ ਨਾਲ ਵੀਰ ਬੈਠਾ ਹੈ ਬਾਈ ਜੋਬਨ ਸੰਧੂ, ਉਹਨਾਂ ਦੇ ਚਾਚਾ ਜੀ ਬੈਠੇ ਨੇ ਸਰਦਾਰ ਸਤਨਾਮ ਸਿੰਘ ਜੀ ਪਹਿਲਵਾਨ, ਨਾਲ ਬੈਠੇ ਨੇ ਭਲਵਾਨ ਜੀ ਪਦਾਰਥ ਭਲਵਾਨ ਜੀ, ਨਾਲ ਵੀਰਾ ਕੋਮਲ ਬੈਠਾ ਤੇ ਨਾਲ ਸਾਰੇ ਭਰਾ ਬਾਈ ਦੀ ਸਪੋਰਟ 'ਚ ਬੈਠੇ ਆ। ਬਾਕੀ ਗੱਲਾਂ ਬਾਤਾਂ ਕਰਨੀਆਂ, ਚੀਜ਼ਾਂ ਚੰਗੀਆਂ ਲੱਗਣ ਤੁਹਾਨੂੰ, ਵੀਡੀਓ ਸਾਡੀ ਮਿਹਨਤ ਚੰਗੀ ਲੱਗਦੀ ਹੈ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਹਿਲਾਂ ਸਵਾਗਤ ਕਰਦੇ ਆ, ਫਿਰ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਬਾਹਰ ਵੀ ਸੀਮਨ ਜਾ ਰਿਹਾ ਹੈ, ਨਿਊਜ਼ੀਲੈਂਡ ਜਾਂ ਕੈਲੀਫੋਰਨੀਆ ਦੇ ਵਿੱਚ ਵੀ ਘੋੜੇ ਦਾ ਸੀਮਨ ਗਿਆ ਹੈ। ਹੋਰ ਵੀ ਬੜੀਆਂ ਨਵੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਏ ਆ। ਪਹਿਲਾਂ ਸਵਾਗਤ ਕਰਦੇ ਆ, ਫਿਰ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਸੁਣਾਓ ਜੋਬਨ ਬਾਈ, ਚੜ੍ਹਦੀ ਕਲਾ?
ਤੁਸੀਂ ਸੁਣਾਓ?
ਕੀ ਗੱਲ ਆ, ਹਰ ਵਾਰੀ ਤੂੰ ਪਹਿਲਾਂ ਹੌਲੀ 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 ਭਾਫ ਵਾਲੇ ਇੰਜਣ ਵਾਂਗੂ ਸਟਾਰਟ ਹੁੰਦਾ ਹੈ ਨਾ, ਪਹਿਲਾਂ ਧੱਕਾ ਜਿਹਾ ਲਾਉਣਾ ਪੈਂਦਾ। ਹੋਰ ਸੁਣਾਓ ਜੀ, ਘਰੇ ਕਿਵੇਂ ਆ?
ਵਧੀਆ ਵਧੀਆ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਦੀ, ਬਹੁਤ ਵਧੀਆ ਜੀ।
ਚੜ੍ਹਦੀ ਕਲਾ। ਬਾਈ ਘੋੜੇ ਨੇ ਜੋਬਨ ਆਪਣੇ ਆਪ ਦੇ ਵਿੱਚ ਰਿਕਾਰਡ ਪੈਦਾ ਕਰਤਾ, ਵਧਾਈ ਦੇ ਪਾਤਰ ਹੋ। ਇੱਥੋਂ ਤੱਕ ਪਹੁੰਚਣ ਦੇ ਲਈ ਕਿੰਨਾ ਕੁ ਜ਼ੋਰ ਲੱਗਾ, ਕਿੰਨੀ ਕੁ ਮਿਹਨਤ ਲੱਗੀ? ਕਿਉਂਕਿ ਆਪਾਂ ਨੂੰ ਅਗਲੇ ਪਾਸੇ ਸਟਾਰ ਬਣਿਆ ਤੇ ਘੋੜਾ ਸਾਰੇ ਭਰਾਵਾਂ ਨੂੰ ਦਿਸ ਜਾਂਦਾ, ਪਰ ਕਈ ਵਾਰ ਪਿਛਲੀ ਜਿਹੜੀ ਮਿਹਨਤ ਹੈ ਜਾਂ ਸਟਰਗਲ ਹੈ ਉਹ ਨਹੀਂ ਦੀਂਹਦਾ। ਉਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ, ਕਿੰਨੇ ਕੁ ਸਾਲ ਹੋ ਗਏ?
ਘੋੜਾ ਛੱਡਦੇ ਨੂੰ ਆਪਾਂ ਨੂੰ 1.5 ਕੁ ਸਾਲ ਹੋਇਆ ਜੀ।
ਨਹੀਂ, ਜਦੋਂ ਘੋੜਾ ਸ਼ੌਂਕ ਨਾਲ ਜੁੜਿਆ ਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਿਆ, ਛੋਟੇ ਹੁੰਦੇ ਤੋਂ ਹੀ ਆਪਾਂ ਨੂੰ ਸ਼ੌਂਕ ਸ਼ੁਰੂ ਤੋਂ ਸ਼ੁਰੂ ਤੋਂ ਸ਼ੁਰੂ ਤੋਂ ਸ਼ੁਰੂ ਤੋਂ ਹੀ।
ਸ਼ੁਰੂ ਤੋਂ ਹੀ ਰਹੇ ਘੋੜੇ ਘਰੇ ਜੀ?
ਹਾਂਜੀ।
ਅੱਛਾ, ਚਾਚਾ ਜੀ ਨੇ ਵੀ ਰੱਖੇ ਆ, ਜਾਂ ਭਲਵਾਨ ਹੋਣਾ ਨੇ ਵੀ ਰੱਖੇ ਹਨਾ ਜੀ।
ਹਾਂਜੀ, ਦਾਦਾ, ਹਾਂਜੀ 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 ਹਾਂਜੀ।
ਅੱਛਾ, ਮੂਸਾ ਊਂ ਤਾਂ ਸਾਰੇ ਭਰਾਵਾਂ ਜਾਣਦੇ ਆ ਵੀ ਕਿਹੜੇ ਮਾਂ ਦਾ ਜਾਂ ਕਿਹੜੇ ਬਾਪ ਦਾ, ਪਰ ਜਿਹੜੇ ਨਵੇਂ ਨਵੇਂ ਵੀਡੀਓ ਜੋਬਨ ਵੇਖਣ ਲੱਗੇ ਆ ਭਰਾ ਜਾਂ ਉਹਨਾਂ ਨੂੰ ਘੋੜਾ ਸੋਹਣਾ ਲੱਗਦਾ, ਉਹਨਾਂ ਦੀ ਜਾਣਕਾਰੀ 'ਚ ਆਪਾਂ ਵਾਧਾ ਕਰਨਾ ਹੈ।
ਹਾਂਜੀ
ਸਾਰੀ ਡਿਟੇਲ ਪਹਿਲਾਂ ਦੱਸ ਦਈਏ ਘੋੜੇ ਦੀ।
ਹਾਂਜੀ।
ਮੂਸਾ ਇਹਦਾ ਨਾਂ ਆ ਗਿਆ, ਬਾਪ ਤੇ ਮਾਂ ਦਾ ਖਾਨਦਾਨ ਦਾ।
ਬਾਪ ਇਹਦਾ ਹੈਗਾ ਸਮੁੰਦਰ, ਅਬਲੂ ਕੋਟਲੀ ਭਲਵਾਨ ਦਾ।
ਸਮੁੰਦਰ ਲੈਜੈਂਡ ਘੋੜਾ ਜੀ,
ਹਾਂਜੀ ਹਾਂਜੀ ਹਾਂਜੀ। ਤੇ ਮਾਂ ਹੈਗੀ ਅਲੀ ਡੋਡਾਂ ਵਾਲੇ ਦੀ।
ਅਲੀ ਡੋਡਾ ਵਾਲੇ ਦੀ।
ਹਾਂਜੀ, ਉਹ ਵੀ ਚੌਂਠੋਂ ਬਾਹਰ ਆ ਮਾਂ ਇਹਦੀ, ਬਹੁਤ ਵੱਡੀ ਮਾਂ ਵੀ।
ਅੱਛਾ,
ਹਾਂਜੀ, ਤੇ ਬੱਚੇ ਵੀ ਇਸੇ ਕਰਕੇ ਇੰਨੇ ਵਧੀਆ ਮਜ਼ਬੂਤ ਤੇ ਚੰਗੇ ਆਂਡੇ ਮਾਂ ਕਰਕੇ ਵੀ। ਬਾਪ ਤੇ ਚਲੋ ਹੈਗਾ ਹੀ ਹੈਗਾ ਸਮੁੰਦਰ, ਚਲੋ ਉਹ ਸਾਰਿਆਂ ਨੂੰ ਪਤਾ ਵਾ।
ਜੀ ਜੀ।
ਮਾਂ ਦਾ ਬਹੁਤ ਵੱਡਾ ਰੋਲ ਇਹਦੇ ਵਿੱਚ ਬੱਚਿਆਂ 'ਚ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੂਬਸੂਰਤੀ।
ਹਾਂ, ਖੂਬਸੂਰਤੀ ਵੀ ਮਾਂ ਲਓ ਬਹੁਤ ਆਈ ਹੈ ਨਾ, ਮਜ਼ਬੂਤੀ ਸਮੁੰਦਰ ਵਾਲੇ ਪਾਸਿਓਂ ਆਈ ਹੈ ਤੇ ਜਿਹੜੀ ਖੂਬਸੂਰਤੀ ਹੈ ਉਹ ਮਾਂ ਨੇ।
ਹਾਂਜੀ ਹਾਂਜੀ, ਉਹ ਮਾਂ ਵਾਲੇ ਪਾਸਿਓ। ਹਾਂਜੀ ਹਾਂਜੀ।
ਹਾਂ, ਅੱਛਾ, ਹੁਣ ਘੋੜੇ ਦੀ ਉਮਰ ਕਿੰਨੀ ਹੋ ਗਈ ਜੋਬਨ ਬਾਈ?
ਹੁਣ 4.5 ਸਾਲ ਦਾ ਹੋਣਾ ਐਰਕੀ ਅਪ੍ਰੈਲ 'ਚ। ਹਾਂਜੀ,
ਤੇ ਇਹਦੀ ਇਸ ਟਾਈਮ ਐਗਜ਼ੈਕਟ ਫੱਟੀ ਵਾਲੀ ਹਾਈਟ ਕਿੰਨੀ ਹੈ?
67 ਬਾਹਰ ਹੀ ਆ।
67 ਬਾਹਰ ਹੈ।
ਹਾਂਜੀ ਹਾਂਜੀ
ਤੇ ਜੇ ਮੈਂ ਗੱਲ ਕਰਾਂ ਬੱਚਿਆਂ ਵਾਲੀ, ਹੁਣ ਤੁਸੀਂ ਮੈਨੂੰ ਵੀ ਦੱਸਿਆ ਆਫ ਕੈਮਰਾ ਵੀ, ਆਪਾਂ ਪਿਛਲੀ ਵੀਡੀਓ ਵੀ ਕਰੀ ਸੀ, ਮੇਰੇ ਖਿਆਲ 7-8 ਮਹੀਨੇ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ
ਆਪਾਂ ਜਿਹੜਾ ਕੈਲੀਫੋਰਨੀਆ ਘਲਾਇਆ ਸੀਗਾ ਇਹਦਾ ਸੀਮਨ, ਹੁਣ ਮੈਂ ਸੁਣਿਆ ਵੀ ਕੋਈ ਨਿਊਜ਼ੀਲੈਂਡ 'ਚ ਵੀ ਕੰਮ ਸ਼ੁਰੂ ਕਰਨ ਲੱਗੇ, ਉਹਦੇ ਬਾਰੇ ਥੋੜਾ ਦੱਸ ਦਈਏ।
ਹਾਂਜੀ। ਉਹ 6 ਮਹੀਨੇ ਤੱਕ ਆਪਾਂ 2025 ਦੇ ਵਿੱਚ ਵਿੱਚ ਭੇਜ ਦੇਵਾਂਗੇ। ਉੱਥੇ ਘੱਟੋ ਘੱਟ 100-150 ਘੋੜੀ ਦਾ ਆਪਾਂ ਉੱਥੇ ਸਟਾਕ ਕਰ ਦੇਣਾ ਵਾ ਨਿਊਜ਼ੀਲੈਂਡ ਦੇ ਵਿੱਚ।
ਅੱਛਾ ਜੀ।
ਹਾਂਜੀ ਹਾਂਜੀ। ਉੱਥੋਂ ਫਿਰ ਬਾਕੀ ਕੰਟਰੀਆਂ 'ਚ ਉੱਥੋਂ ਭੇਜ ਦਿਆ ਕਰਾਂਗੇ ਆਪਾਂ, ਕਿਉਂਕਿ ਹਰ ਇੱਕ ਕੰਟਰੀ ਭੇਜਣਾ ਬਹੁਤ ਜ਼ਿਆਦਾ ਔਖਾ ਵਾ। ਤੇ ਉੱਥੇ ਨਿਊਜ਼ੀਲੈਂਡ ਹੀ ਆਪਾਂ ਹੁਣ 2025 ਦੇ ਵਿੱਚ ਵਿੱਚ ਆਪਾਂ ਭੇਜ ਦਾਂਗੇ ਉੱਥੇ।
ਅੱਛਾ, ਨਿਊਜ਼ੀਲੈਂਡ ਤੋਂ ਸੌਖਾ ਜਾ ਵੜਦਾ, ਭਾਵੇਂ ਆਲ ਵਰਲਡ ਚੀਜ਼ ਜਿਹੜਾ ਮਰਜ਼ੀ ਲੈ ਜੇ।
ਹਾਂਜੀ ਹਾਂਜੀ, ਉੱਥੇ ਬਸ ਬਸ ਬਾਅਦ 'ਚ ਉੱਥੋਂ ਇੰਗਲੈਂਡ ਵੀ ਵਾਹਵਾ ਆਏ ਹੁਣ, ਫੋਨ ਫਾਨ ਕਾਫੀ ਆਉਂਦੇ ਬਾਹਰੋਂ।
ਹਾਂ, ਕਿਉਂ ਕਿੰਨੀ ਕੁ ਡਿਮਾਂਡ ਹੈ ਬਾਈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕਿਉਂ ਪੰਜਾਬੀ ਵੀਰ ਉੱਥੇ ਵਾਹਵਾ ਰੱਖਣ ਦੇ ਫਾਰਮ ਬਣਾਏ ਹੁਣ ਅਮਰੀਕਾ 'ਚ ਬਹੁਤ ਕਾਫੀ ਫਾਰਮ ਬਣੇ ਆ, ਕੈਨੇਡਾ ਵੀ, ਇੰਗਲੈਂਡ ਵੀ ਆ, ਤੇ ਤਦ ਕਰਕੇ ਨਿਊਜ਼ੀਲੈਂਡ ਆਪਣਾ ਬਹੁਤ ਖਾਸ ਇੱਕ।
ਭਰਾ ਕਿੰਨਾ? ਜੀ। ਪਰ ਘੋੜੀਆਂ ਕਿਹੜੀਆਂ 'ਚ ਸੀਮਨ ਭਰਿਆ ਜਾਊਗਾ ਬਾਈ? ਉਧਰਲੇ ਪਾਸੇ ਮਾਰਵਾੜੀ ਕਰੈਕਟਰ ਜਾਂ ਕਿਹੜੀਆਂ ਕਿੱਦਾਂ ਕਰਨਗੇ?
ਨਹੀਂ, ਥੈਰੋ ਹੀ ਲੈ ਕੇ ਚੰਬੀਆਂ ਚੁੰਬੀਆਂ ਉਹਨਾਂ ਤੇ ਪਰ ਲੱਗੇ ਉਹ।
ਅੱਛਾ,
ਹਾਂਜੀ, ਥੈਰੋ ਲੈ ਚੰਬੀਆਂ 'ਚ, ਚੰਬੀਆਂ ਤੇ। ਹਾਂਜੀ ਹਾਂਜੀ
ਜੀ। ਅੱਛਾ, ਇੱਕ ਮੈਂ ਹੋਰ ਸੁਣਿਆ ਵੀ ਬਾਈ ਤੁਸੀਂ ਆਪ ਵੀ ਸੀਮਨ ਇੱਥੇ ਵੀ ਤਿਆਰ ਕਰਾਇਆ,
ਹਾਂਜੀ, ਪਿਆ ਆਪਣੇ ਅਵੇਲੇਬਲ ਹੈਗਾ ਵਾ।
ਜਿੱਦਾਂ ਮੰਨ ਲਓ ਆਲ ਇੰਡੀਆ 'ਚ ਕਈ ਵਾਰੀ ਭਰਾ ਹੁੰਦੇ ਆ ਵੀ ਘੋੜੀ ਚੜ੍ਹਦੀ ਨਹੀਂ ਆ ਕੈਂਟਰ 'ਚ, ਜਾਂ ਉਹਦਾ ਕੀ ਪ੍ਰੋਸੀਜਰ ਰੱਖਿਆ?
ਹਾਂਜੀ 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 ਹਾਂਜੀ। ਉਹਦਾ ਆਪਾਂ ਡਾਕਟਰ ਆਲ ਓਵਰ ਇੰਡੀਆ ਜਿੱਥੇ ਮਰਜ਼ੀ ਘੋੜੀ ਨਹੀਂ ਚੜ੍ਹਦੀ ਕਿਸੇ ਦੇ ਕੈਂਟਰ ਕੋਲ, ਜਿੱਦਾਂ ਵੀ ਆ, ਡਾਕਟਰ ਘਰੇ ਜਾ ਕੇ ਸੀਮਨ ਭਰ ਕੇ ਆਊਗਾ ਆਪਣਾ।
ਅੱਛਾ, ਇਹ ਵੀ ਕੰਮ ਮੰਨ ਲਓ ਸੌਖਾ ਕਰਤਾ ਜੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਲੈ ਵੀ ਸੱਜਣੋ, ਇਹ ਵੀ ਭਰਾ ਨੇ ਸੌਖਾ ਕਰਤਾ। ਆਲ ਇੰਡੀਆ ਦੇ ਵਿੱਚ ਕੋਈ ਵੀ ਭਰਾ ਇਸ ਘੋੜੇ ਤੋਂ ਸੋਹਣਾ ਸੁਨੱਖਾ ਬੱਚਾ ਲੈਣਾ ਚਾਹੁੰਦਾ ਹੈ ਤੇ ਭਾਈ ਤੁਸੀਂ ਵੀਰ ਨਾਲ ਸੰਪਰਕ ਕਰ ਲਿਓ, ਨੰਬਰ ਮੈਂ ਜੋਬਨ ਭਰਾ ਦਾ ਵਿੱਚ ਦੇਤਾ।
ਹਾਂਜੀ
ਤੇ ਤੁਸੀਂ ਜਿਹੜਾ ਤੁਹਾਨੂੰ ਘੋੜੀ ਇੱਥੇ ਲਿਆਉਣ ਦੀ ਵੀ ਨਹੀਂ ਲੋੜ, ਤੁਸੀਂ ਬਾਈ ਨੂੰ ਫੋਨ ਕਰਨਾ ਤੇ ਬਾਈ ਹੁਣਾਂ ਡਾਕਟਰ ਨੂੰ ਸੀਮਨ ਦੇ ਕੇ ਭੇਜ ਦੇਣਾ, ਤੁਹਾਡੇ ਘਰੇ ਹੀ ਬਾਈ ਜੀ ਸੀਮਨ ਘੋੜੀ ਦੇ ਭਰ ਦੇਣਗੇ। ਬਾਈ ਪਹਿਲਾਂ ਵੀ ਕੁਝ ਘੋੜੀਆਂ ਦੇ ਵਿੱਚ ਭਰਿਆ ਸੀਮਨ?
ਹਾਂਜੀ ਹਾਂਜੀ ਹਾਂਜੀ, ਭਰੇ ਭਰਿਆ ਛੇਆਂ ਤੇ ਭਰੇ, ਚਾਰ ਗੱਭਣ, ਦੋ ਖਾਲੀ।
ਕਿੰਨੀਆਂ ਘੋੜੀਆਂ 'ਚ ਭਰਿਆ ਜੀ?
ਚਲੋ ਗਾਂਹ ਫਿਰ ਭਰ ਦਾਂਗੇ ਆਪਾਂ।
ਅੱਛਾ, ਇਹ ਜਿਹੜਾ ਮੰਨ ਕੇ ਚੱਲੋ ਤੁਸੀਂ ਘੋੜੀ ਮੇਟ ਕਰਾਉਂਦੇ ਹੋ, ਇਹ ਵੀ ਬੜੀ ਤੁਹਾਡੀ ਇੱਕ ਵਧੀਆ ਗੱਲ ਮੈਨੂੰ ਲੱਗੀ ਵੀ ਬਾਈ ਆਂਦਾ ਵੀ ਯਾਰ ਜਿਹੜੀ ਘੋੜੀ ਅਵਲ ਤਾਂ ਕੋਈ ਖਾਲੀ ਗਈ ਨਹੀਂ, ਪਰ ਜੇ ਕੋਈ ਜਾਂਦੀ ਵੀ ਆ ਤੇ ਅਸੀਂ ਸਾਲ ਦੇ ਵਿੱਚ ਵੀ ਉਹਨੂੰ ਉਹਨਾਂ ਫੀਸ 'ਚ ਹੀ, ਹਾਂ
ਹਾਂਜੀ ਹਾਂਜੀ, ਹਾਂਜੀ, ਨਹੀਂ ਕੋਈ ਰਹਿ ਵੀ ਜਾਂਦੀ ਖਾਲੀ ਤੇ ਆਪਾਂ ਮੱਥੇ ਵੱਟ ਨਹੀਂ ਪਈਦਾ। ਜਦੋਂ ਮਰਜ਼ੀ ਕੋਈ ਵੀਰ ਆਵੇ, ਇਹ ਨਹੀਂ 3 ਮਹੀਨੇ ਦੇ ਵਿੱਚ ਵਿੱਚ ਆਵੇ, ਰਿਪੀਟ ਭਾਵੇਂ 4 ਮਹੀਨੇ ਬਾਅਦ, 5 ਬਾਅਦ, ਸਾਲ ਬਾਅਦ ਹੀ ਆ ਜੇ, ਪਰਚੀ ਲੈ ਆਵੇ, ਬਸ ਕੋਈ ਗੱਲ ਨਹੀਂ ਜੀ।
ਹੂੰ ਹਾਂ, ਤੇ ਅੱਛਾ, ਪਰਚੀ ਹੋਣੀ ਜ਼ਰੂਰੀ ਹੈ ਜੀ।
ਪਰਚੀ ਹੋਣੀ ਜ਼ਰੂਰੀ ਹੈ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ।
ਅੱਛਾ, ਇੱਕ ਬੱਚਿਆਂ ਦੀ ਵੀ ਮੈਂ ਸੁਣੀ, ਵੈਸੇ ਡਾਕਟਰ ਸਾਹਿਬਾਨ ਕਿਹੜੇ ਆਉਂਦੇ ਆ ਜੋਬਨ ਆਪਣੇ ਕੋਲੇ
ਡਾਕਟਰ ਆਪਣੇ 3-4 ਆਉਂਦੇ, ਬਹੁਤ ਵਧੀਆ ਸਾਰੇ।
ਜੀ?
ਹਾਂਜੀ ਹਾਂਜੀ,
ਤੇ ਇੱਕ ਮੈਂ ਬੱਚਿਆਂ ਬਾਰੇ ਸੁਣੀ ਹੈ, ਕਹਿੰਦੇ ਵੀ ਬੱਚੇ ਵੀ ਦੋ ਤਿੰਨਾਂ ਦੇ ਵੀ ਗਲਤ ਗਾਈਡ ਕਰਕੇ ਲੋਕਾਂ ਨੇ, ਹਾਂ, ਉਹਦੇ ਬਾਰੇ ਦੱਸੀਏ।
ਜਿਹੜੇ ਸੇਲ ਹੋਏ ਆ। ਹਾਂਜੀ ਹਾਂਜੀ, ਜਿਹੜੇ ਕਿਸੇ ਵੀਰ ਭਰਾ ਨੇ ਮੂਸੇ ਦਾ ਬੱਚਾ ਲੈਣਾ ਵਾ, ਮੈਨੂੰ ਜ਼ਰੂਰ ਇੱਕ ਵਾਰੀ ਕਨੈਕਟ ਕਰੇ ਮੇਰੇ ਨਾਲ, ਕਿਉਂਕਿ ਅੱਗੇ ਮਾਰਕੀਟ 'ਚ ਦੋ ਕੁ ਬੱਚੇ ਨਾ ਗਲਤ ਕਹਿ ਕੇ ਸੇਲ ਕਰਤੇ, ਹੋਰ ਕੇ ਘੋੜੇ ਦੇ ਕਹਿ ਕੇ ਨਾ ਸੇਲ ਕਰੀ ਜਾਂਦੇ, ਉਹ ਫਿਰ ਤੁਹਾਨੂੰ ਪਤਾ ਗੱਲ ਰਿਜ਼ਲਟ 'ਤੇ ਰੌਲਾ ਪੈਂਦਾ ਬਾਅਦ 'ਚੋਂ ਫਿਰ।
ਅੱਛਾ, ਹੋਰ ਕਿਸੇ ਘੋੜੇ ਦੇ ਕਹਦੇ। ਹੂੰ
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਹੂੰ, ਘੋੜੇ ਦੀ ਵੀ ਬਦਨਾਮੀ ਹੁੰਦੀ ਹੈ ਬਾਈ ਇਹਦੇ 'ਚ ਜੀ। ਅੱਛਾ, ਤੁਸੀਂ ਹੁਣ ਇਹਦੇ ਬਾਰੇ ਕੀ ਚਾਹੁੰਦੇ ਹੋ ਵੀ ਜਿਹੜਾ ਭਰਾ ਵੀ ਕੋਈ ਲੈਣਾ ਚਾਹੁੰਦਾ ਤੁਹਾਡੇ ਘੋੜੇ ਦਾ ਬੱਚਾ?
ਬਸ ਮੈਨੂੰ ਫੋਨ ਕਰ ਲੇ ਤੇ ਮੈਂ ਸਾਰਾ ਡਾਟਾ ਆਪਣੇ ਕੋਲ ਹੈਗਾ ਵਾ, ਲਿਖਿਆ ਪਿਆ ਵਾ।
ਹੂੰ
ਪਰਚੀ ਆਪਣੀ ਜਿਹੜੀ ਵੀ ਘੋੜੀ ਮੇਟ ਹੁੰਦੀ ਆ, ਪਰਚੀ ਆਪਣੇ ਕੋਲ ਕੱਟੀ ਹੁੰਦੀ ਆ, ਫੋਟੋ ਵੀ ਆਪਣੇ ਕੋਲ ਹੁੰਦੀ ਆ।
ਜੀ, ਤੁਸੀਂ ਕਲੀਅਰ ਕਰ ਦੋਗੇ ਵੀ ਆਪਣੇ ਘੋੜੇ ਦਾ ਹੈਗਾ ਬੱਚਾ ਕਿ ਨਹੀਂ ਹੈਗਾ ਜੀ?
ਹਾਂਜੀ ਹਾਂਜੀ, ਬਸ ਹੈਗਾ ਕਿ ਨਹੀਂ, ਬਸ ਬਿਲਕੁਲ ਬਿਲਕੁਲ।
ਕਿਉਂਕਿ ਜਿਹੜਾ ਘੋੜਾ ਸਟਾਰ ਬਣਦਾ ਨਾ ਜੋਬਨ ਵੀਰੇ, ਹੁਣ ਆਪਣਾ ਘੋੜਾ ਵੀ ਆਪਣੇ ਆਪ 'ਚ ਸਟਾਰ ਹੈ।
ਹਾਂਜੀ ਹਾਂਜੀ ਹਾਂਜੀ, ਹੁਣ ਬੱਚਿਆਂ ਦੀ ਡਿਮਾਂਡ ਬਹੁਤ ਜ਼ਿਆਦੀ ਬੱਚਿਆਂ ਦੀ।
ਹੁਣ ਮੰਨ ਕੇ ਚੱਲੋ ਹੋਰ ਕਿਸੇ ਦਾ ਮਾੜਾ ਮਾੜਾ ਬੱਚਾ ਹੈ ਤੇ ਉਹ ਆਪਣੇ ਘੋੜੇ ਦਾ ਵੀ ਕਹਿ ਕੇ ਵੇਚ ਸਕਦਾ ਹੈ, ਹਨਾ, ਉਹਦੇ 'ਚ ਵੀ ਆਪਾਂ ਨੂੰ ਘਾਟ ਹੈ ਜੀ।
ਹਾਂਜੀ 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 ਹਾਂਜੀ, ਬਿਲਕੁਲ।
ਅੱਛਾ, ਬੱਚਿਆਂ ਦੀ ਗੱਲ ਤੁਰੀ ਹੈ, ਜਿੱਦਾਂ ਮੈਂ ਸਟਾਰਟਿੰਗ 'ਚ ਭਰਾਵਾਂ ਨੂੰ ਘੋੜੀਆਂ ਬਾਰੇ ਦੱਸਿਆ, ਵਾਕਈ ਇਹੋ ਜਿਹੀਆਂ ਘੋੜੀਆਂ ਮਿਲੀਆਂ ਬਾਈ ਕਹਿੰਦੇ ਮਾਰਵਾੜੀਆਂ ਤੋਂ ਜਾਂ ਚੰਬੀਆਂ ਤੋਂ, ਤੇ ਆਪਾਂ ਫੋਟੋਆਂ ਵੀ ਵਿੱਚ ਲਾ ਤੀਆਂ, ਉਹਦੇ ਬਾਰੇ ਵੀ ਥੋੜਾ ਸਪਸ਼ਟੀਕਰਨ ਦਿਓ।
ਹਾਂਜੀ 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 ਹਾਂਜੀ, ਮਾਲਵਾੜੀ ਤੋਂ ਵੀ ਦੂਜੇ ਮਾਲਵਾੜੀ ਘੋੜੀਆਂ ਵੀ ਹੋਈਆਂ ਮੇਟ, ਉਹਨਾਂ ਤੇ ਵੀ ਨੁਕਰੇ ਬੱਚੇ ਆਏ। ਮਾਲਵਾੜੀ ਚੰਬੀਆਂ ਤੇ ਚਲੋ ਆਉਣੇ ਹੀ ਆਉਣੇ ਨਾ, ਮਾਲਵਾੜੀ ਤੇ ਵੀ ਨੁਕਰੇ ਬੱਚੇ ਆਏ।
ਵਾਹ ਜੀ ਜੀ।
ਵਛੇਰ ਫਿਰ ਆਉਣ ਸਾਰੀਆਂ ਵਛੇਰੀਆਂ ਡਈਆਂ, ਸਿਰਫ ਵਛੇਰੇ ਅੱਜ ਤੱਕ 2 ਜਾਂ 3 ਵਛੇਰੇ ਆਏ ਆ, ਬਾਕੀ ਸਾਰੀਆਂ ਵਛੇਰੀਆਂ ਤੇ ਵਛੇਰੀਆਂ ਸਾਰੀਆਂ ਕੁੰਡੀ ਕੰਨ ਵੀ ਬਾਪ ਤੇ ਹੀ ਆ ਸਾਰੀਆਂ।
ਹੂੰ, ਅੱਛਾ, ਵਾਹ ਜੀ ਵਾਹ ਜੀ।
ਹਾਂਜੀ ਹਾਂਜੀ
ਬੱਚਿਆਂ ਖਣੋਂ ਤਾਂ ਨਾ ਘੋੜੇ ਨੇ ਯਾਰ ਦੁੱਖ ਹੀ ਤੋੜਤੇ ਬਾਈ।
ਹਾਂਜੀ
ਬੱਚੇ ਇੰਨੇ ਕੁ ਜ਼ਿਆਦੇ ਚੰਗੇ ਆਉਂਦੇ ਆ ਨਾ ਘੋੜੇ ਦੇ ਵੀ ਤੁਸੀਂ ਯਾਰ, ਬਾਕੀ ਫੀਸ ਤੇ ਆਪਾਂ ਭਰਾਵਾਂ ਤੋਂ ਪੁੱਛਦੇ ਆ, ਫੀਸ ਵੀ ਬੜੀ ਜੈਨੂਅਨ ਰੱਖੀ ਹੈ।
ਹਾਂਜੀ ਹਾਂਜੀ,
ਬਾਕੀ ਮੈਂ ਸੁਣਿਆ ਵੀ ਬਾਈ ਬੱਚੇ ਵਿਕੇ ਵੀ ਮਹਿੰਗੇ ਰੇਟ ਤੇ ਆ ਯਾਰ।
ਬੱਚੇ ਮਹਿੰਗੇ ਤੇ ਵਿਕੇ ਜਾਂ ਫਿਰ ਵਿਕੇ 10 10 12 12 15 15 ਦਿਨਾਂ ਦੇ ਸੇਲ ਹੋ ਗਏ।
ਹੂੰ
ਲੋਕ ਪਹਿਲਾਂ ਨਿਗਾਹ ਰੱਖਣ ਡਏ ਬੱਚਿਆਂ ਤੇ
ਹੂੰ
ਵੀ ਘੋੜੀ ਪਹਿਲਾਂ ਵੇਖ ਲੈਂਦੇ ਵੀ ਆਹ ਦਿਨ ਨੂੰ ਘੋੜੀ ਸੋਹਣੀ ਹੈ, ਤੇ ਪਹਿਲਾਂ ਹੀ ਲੋਕਾਂ ਵੇਟ ਕਰਨ ਡਏ ਬੱਚਿਆਂ ਦੀ। ਇੰਨੀ ਡਿਮਾਂਡ ਹੈ ਗੁਰੂ ਰਾਮਦਾਸ ਦੀ ਕਿਰਪਾ ਨਾਲ।
ਜੀ। ਕਿੰਨੀ ਕੁ ਰੇਂਜ ਤੱਕ ਬੱਚਾ ਤੁਸੀਂ ਜਿਹੜਾ ਸੁਣਿਆ?
ਜਿੰਨੇ ਵੀ ਸੇਲ ਹੋਏ 4 ਤੋਂ ਬਾਹਰ ਹੀ ਹੋਏ ਆ।
4 ਲੱਖ ਤੋਂ ਬਾਹਰ ਹੀ ਹੋਏ ਆ।
ਹਾਂਜੀ ਹਾਂਜੀ ਹਾਂਜੀ, ਹੋਏ ਸਿਰਫ 3-4 ਹੀ, ਬਾਕੀ ਲੋਕ ਸੇਲ ਹੀ ਨਹੀਂ ਕਰਦੇ ਸਾਰੇ, ਤਿਆਰ ਨਹੀਂ, ਸਾਰੇ ਤਿਆਰ ਹੀ ਕਰਨ ਡਏ ਹੁਣ।
ਵਾਹ ਜੀ, ਚੰਗਾ ਬੱਚਾ ਨਹੀਂ ਕੋਈ ਦਿੰਦਾ। ਅੱਛਾ, ਵਛੇਰੀਆਂ ਦੀ ਗਿਣਤੀ, ਟੋਟਲ ਬੱਚੇ ਕਿੰਨੇ ਕੁ ਆਏ ਆ
ਤੁਹਾਨੂੰ ਫੋਟੋਆਂ ਲਾਉ, ਬੱਚੇ ਆ ਗਏ ਆ 40 ਤੋਂ ਪਲੱਸ ਹੀ ਆ ਗਏ ਹੋਣਗੇ ਹੁਣ
ਤੇ ਵਛੇਰੀਆਂ ਦੀ ਗਿਣਤੀ ਕਿੰਨੀ ਹੈ ਤੇ ਵਛੇਰੇ ਕਿੰਨੇ?
ਸਾਰੇ। ਵਛੇਰੇ ਸਿਰਫ 3 ਆਏ ਆ, 3 ਸਾਰੀਆਂ ਵਛੇਰੀਆਂ ਫਿਰ।
40 ਬੱਚਿਆਂ ਚੋਂ 3 ਹੀ ਵਛੇਰੇ ਆ। ਵਾਹ ਜੀ ਵਾਹ।
ਹਾਂਜੀ, ਸਾਰੀਆਂ ਵਛੇਰੀਆਂ ਆਉਣ ਡੀਆਂ।
ਇਹ ਵੀ ਸੱਜਣੋ ਬੜੀ ਵਧੀਆ ਗੱਲ ਹੈ।
ਹਾਂਜੀ
ਸੋ 40 ਬੱਚੇ ਆਏ ਆ, 40 ਦੇ ਵਿੱਚੋਂ ਭਰਾ ਨੇ ਤੁਹਾਨੂੰ ਦੱਸਤਾ ਵੀ ਸਿਰਫ ਤਿੰਨ ਜਿਹੜੇ ਵਛੇਰੇ ਆਏ ਆ। ਤੇ ਬੱਚਿਆਂ ਦੇ ਵਿੱਚ ਹੋਰ ਕਿਹੜੀ ਚੀਜ਼ ਆਉਂਦੀ ਆ ਬਾਈ, ਕੁਆਲਿਟੀ ਪੱਖੋਂ? ਜੇ ਆਪਾਂ ਖੂਬਸੂਰਤੀ ਤੇ ਆਉਂਦੀ ਆਉਂਦੀ ਹੈ।
ਮਜ਼ਬੂਤੀ ਬਾਪ ਵਾਲੀ ਆਉਣ ਡਈ ਇਹੋ ਜਿਹੀ, ਬੇਲ ਵੀ ਇਦਾਂ ਦੀ ਆਉਣ ਡਈ ਸਾਰੀ। ਖੂਬਸੂਰਤੀ ਪੂਰੀ, ਕੁੰਡੀ ਕੰਨ ਆਉਣ ਡੇ ਬੱਚੇ।
ਜੀ।
ਤੇ ਬੇਲ ਬੂਲ ਦੇ ਮਜ਼ਬੂਤ ਮਜ਼ਬਾਤ ਤੇ ਸੁੰਬ ਦੇ ਹੱਡ ਗੋਡੀ ਪੂਰੇ ਭਾਰੇ ਆਉਣ ਡੇ ਬੱਚੇ। ਹਾਂਜੀ।
ਹੁਣ ਫੀਸ ਬਾਰੇ? ਹਾਂਜੀ, ਹਾਂਜੀ।
ਇਹਦਾ ਮਤਲਬ ਦੂਜਾ ਸਾਰੀਆਂ ਇਸੇ ਕਰਕੇ ਸਾਰੀਆਂ ਘੋੜੀਆਂ ਰਿਪੀਟ ਹੋਣ ਡੀਆਂ।
ਅੱਛਾ।
ਹਾਂਜੀ।
ਛਿਲੇ ਦੀ ਆ ਜਾਂਦੀਆਂ।
ਛਿਲੇ ਜੀ, ਛਿਲੇ ਜੀ, ਛਿਲੇ ਜੀ, ਛਿਲੇ।
ਵਾਹ ਜੀ ਵਾਹ।
ਹਾਂਜੀ।
ਤੇ ਹੁਣ ਬਾਈ ਫੀਸ ਕੀ ਰੱਖਤੀ, ਉਹ ਭਰਾਵਾਂ ਨੂੰ ਦੱਸ।
ਫੀਸ ਸਿਰਫ 31,000 ਰੁਪਈਆ ਜੀ।
ਸਿਰਫ 31,000 ਰੁਪਈਆ।
ਹਾਂਜੀ, ਹਾਂਜੀ।
ਸੱਜਣੋ, ਇਹ ਵੀ ਨਾ 31,000 ਰੁਪਈਏ ਦੇ ਵਿੱਚ ਜੇ ਮੰਨ ਕੇ ਚੱਲੋ ਇੰਨੇ ਕੁ ਬੱਚੇ ਸੋਹਣੇ ਆਉਂਦੇ ਆ ਨਾ ਘੋੜੇ ਦੇ, ਵੀ ਬਾਈ ਨੇ ਦੱਸਤਾ ਵੀ 4 ਲੱਖ ਤੋਂ ਪਲੱਸ ਵਿਕਦੇ ਆ, ਤੇ ਫਿਰ 31,000 ਫੀਸ ਤਾਂ ਕੁਝ ਵੀ ਨਹੀਂ ਬਾਈ।
ਹਾਂਜੀ, ਤੁਹਾਨੂੰ ਫੋਟੋਆਂ ਲਾਉਣੀਆਂ ਹੀ ਵਿੱਚ 50-50, 60-60 ਹਜ਼ਾਰ ਦੀਆਂ ਚੰਬੀਆਂ ਲਈਆਂ ਲੋਕਾਂ, ਉਹਨਾਂ ਦੇ ਨੁਕਰੇ ਵਛੇਰੀਆਂ ਆਈਆਂ, ਦੱਸੋ ਕਿੱਥੇ ਜਾਂਦਾ ਕੰਮ।
ਉਹ ਤਾਂ ਫਿਰ ਅਸੀਸਾਂ ਹੀ ਦਿੰਦੇ ਹੋਣਗੇ ਬਾਈ ਤੈਨੂੰ।
ਬਿਲਕੁਲ।
ਇਹ ਦੁਆਵਾਂ ਵੀ ਕੰਮ ਕਰਦੀਆਂ, ਹੈ ਨਾ?
ਹਾਂਜੀ, ਹਾਂਜੀ।
ਘੋੜਾ ਵੀ ਬਾਈ ਮੈਂ ਵੇਖਿਆ ਹੁਣ ਮੈਨੂੰ 7-8 ਮਹੀਨੇ, ਆਪਾਂ ਮੰਡੀ ਤੇ ਮਿਲੇ ਸੀ ਦੀਵਾਲੀ ਤੇ, 4-5 ਮਹੀਨਿਆਂ 'ਚ ਘੋੜਾ ਵੀ ਥੋੜਾ ਜਿਹਾ ਵਧ ਗਿਆ, ਹਨਾ?
ਹਾਂਜੀ, ਹਾਂਜੀ। ਨਹੀਂ, ਹੁਣ ਮੈਚੁਰ ਹੋਈ ਜਾਂਦਾ ਹੁਣ, ਹੋਰ ਹੋ ਜਾਊਗਾ ਥੋੜਾ ਜਿਹਾ। ਇਹ 4.5 ਸਾਲ ਦਾ ਹੋਣਾ ਅਜੇ।
ਜੀ।
5 ਸਾਲ ਤੋਂ ਬਾਅਦ ਜਾ ਕੇ ਪੂਰਾ ਬਣੂ ਕਾਇਮ ਪੂਰਾ।
ਹਾਂਜੀ। ਮੈਂ ਸੁਣਿਆ ਬਾਈ ਪਰਲੇ ਪਾਸੇ ਕਹਿੰਦੇ ਵੀ ਫਾਰਮ ਦਾ ਵੀ ਕੰਮ ਚੱਲ ਪਿਆ।
ਖਲ ਜਾਊ ਨਾਲੇ। ਹਾਂਜੀ, ਹਾਂਜੀ, ਲੱਗੇ ਸਟਾਰਟ ਕਰਨ ਹੁਣ।
ਕੀ ਹਿਸਾਬ ਕਿਤਾਬ ਉਹਦਾ ਵੀ ਥੋੜਾ ਦੱਸ ਦਈਏ।
ਬਣਾਵਾਂਗੇ, 15 ਕੈਬਨ ਬਣਾਵਾਂਗੇ ਆਪਾਂ। ਹਾਂਜੀ, ਹਾਂਜੀ।
ਹੁਣ ਘੋੜੀ ਜੇ ਮੰਨ ਲਓ ਕੋਈ ਭਰਾ ਰੋਕਦਾ ਹੈ ਜੋਬਨ, ਕੋਈ ਕਹਿੰਦਾ ਮੈਂ ਚੈੱਕ ਪਾਸ ਕਰਾ ਕੇ ਖੜਨੀ ਹੈ, ਉਹਦੀ ਕੋਈ ਐਕਸਟਰਾ ਫੀਸ ਲੈਂਦੇ ਹੋ ਕਿ ਕੋਈ ਚੱਕਰ ਨਹੀਂ?
ਹਾਂਜੀ। ਹਾਂਜੀ। ਕਿਸ ਤਰ੍ਹਾਂ ਘਰੇ?
ਜਿੱਦਾਂ ਮੰਨ ਲਓ ਘਰੇ ਕੋਈ ਭਰਾ ਕਹਿ ਦਿੰਦੇ, ਘੋੜੀ ਰੋਕਣ ਦਾ ਪ੍ਰਬੰਧ ਤੇ ਆਪਣੇ ਤੋਂ ਹੈਗਾ ਹੈ?
ਨਹੀਂ, ਉਹ ਹੈਗਾ, ਪਰ ਨਹੀਂ, ਚੈੱਕ ਪਾਸ ਦਾ ਨਹੀਂ। ਉਹ ਟੈਨਸ਼ਨ ਨਾ ਲਓ, ਇੱਕ ਵਾਰੀ ਮਿਲਾ ਲਓ, ਜਦੋਂ ਮਰਜ਼ੀ ਆ ਜਾਓ, ਕੋਈ ਦਿੱਕਤ ਨਹੀਂ ਉਹ।
ਨਹੀਂ, ਹੁਣ ਜਿਹੜੀਆਂ ਤਿੰਨ ਚਾਰ ਘੋੜੀਆਂ ਤੇ ਖੜੀਆਂ ਆਪਾਂ।
ਨਹੀਂ, ਮੀਟਿੰਗ ਵਾਲੀਆਂ ਉਹ।
ਉਹ ਮੇਟ ਦੀ ਆਈਆਂ ਨਾ ਆਪਣੇ?
ਚੈੱਕ ਪਾਸ ਨਹੀਂ ਕੋਈ ਆਪਾਂ।
ਅੱਛਾ।
ਉਹ ਮੀਟਿੰਗ ਵਾਲੇ ਬਹੁਤ ਗੁਰੂ ਰਾਮਦਾਸ ਦੀ ਕਿਰਪਾ ਰੋਜ਼ ਆਉਂਦੀਆਂ ਵਾ, ਪਰ ਇਸ ਤਰ੍ਹਾਂ ਆਪਾਂ ਨਹੀਂ
ਵੀ ਇੱਕ ਦੋ ਦਿਨਾਂ 'ਚ ਮੇਟ ਕਰਾ ਕੇ ਤੁਸੀਂ ਭੇਜ ਦਿੰਦੇ ਹੋ।
ਹਫਤਾ ਰਹਿ ਜੇ, ਕੋਈ ਚੱਕਰ ਨਹੀਂ ਉਹਦਾ, ਕੋਈ ਐਕਸਟਰਾ ਨਹੀਂ ਕੋਈ ਉਹਦਾ।
ਜੀ।
ਹਾਂਜੀ, ਹਾਂਜੀ, ਹਾਂਜੀ।
ਸਿਰਫ 31,000 ਰੁਪਈਏ ਦੇ ਵਿੱਚ ਸੱਜਣੋ ਤੁਹਾਨੂੰ ਭਰਾ ਜਿਹੜਾ ਹੈ ਤੁਸੀਂ ਘੋੜੀ ਰੋਕ ਸਕਦੇ ਹੋ। ਚੈੱਕ ਪਾਸ ਤਾਂ ਬਾਈ ਆਂਹਦਾ ਵੀ ਜਦੋਂ ਮਰਜ਼ੀ ਲੈ ਆਇਓ।
ਹਾਂਜੀ।
ਬਸ ਇੰਨਾ ਵੀ 2-4 ਹਫ਼ਤੇ ਦਿਨਾਂ, ਮੰਨ ਲਓ 2, 4, 5, 7 ਦਿਨਾਂ ਦੀ ਕੋਈ ਗੱਲ ਨਹੀਂ।
ਹਾਂਜੀ।
ਬਾਕੀ ਬੇਚਿੰਤ ਹੋ ਕੇ ਯਾਰ ਭਰਾ ਨਾਲ ਫੋਨ ਤੇ ਗੱਲ ਕਰਿਓ। ਬਹੁਤ ਵਧੀਆ ਇਨਸਾਨ ਆ, ਤੁਹਾਡਾ ਮਾਣ ਤਾਣ ਵੀ ਪੂਰਾ ਕਰਨਗੇ। ਤੁਹਾਨੂੰ ਖਵਾ ਪਵਾ ਕੇ, ਭਲਵਾਨ ਬੰਦੇ ਆ ਬਾਈ, ਜਿਹੜਾ ਇੱਕ ਵਾਰੀ ਆ ਜਾਂਦਾ ਨਾ ਫਿਰ ਉਹ ਤੁੰਨ ਹੀ ਦਿੰਦੇ ਆ। ਤੁਸੀਂ ਯਾਰ ਇੱਥੋਂ ਜਾਣ ਨੂੰ ਚਿੱਤ ਨਹੀਂ ਕਰਦਾ। ਸਾਡਾ ਤੇ ਭਰਾ ਬਹੁਤ ਇੱਥੇ ਦਿਲ ਲੱਗਦਾ ਹੈ ਚਾਚਾ ਜੀ ਨੂੰ ਮਿਲ ਕੇ, ਜਾਂ ਸਰਦਾਰ ਗੁਰਨਾਮ ਸਿੰਘ ਜੀ ਪਹਿਲਵਾਨ ਆ ਬਾਈ ਦੇ ਫਾਦਰ ਸਾਹਿਬ, ਉਹਨਾਂ ਨੂੰ ਮਿਲ ਕੇ, ਤੇ ਜਿਹੜਾ ਦਿਲ ਹੈ ਕਮਲ ਬਾਈ ਹੋਣਾਂ ਨੂੰ, ਜਾਂ ਇੱਧਰ ਭਲਵਾਨ ਜੀ ਬੈਠੇ ਆ, ਸਾਰੇ ਬੰਦੇ ਬਹੁਤ ਵਧੀਆ ਨੇ। ਤੇ ਤੁਸੀਂ ਇੱਕ ਵਾਰੀ ਗੇੜਾ ਜ਼ਰੂਰ ਮਾਰਿਓ ਬਾਈ। ਲੋਕੇਸ਼ਨ ਆਪਾਂ ਪ੍ਰੋਪਰ ਇੱਕ ਵਾਰੀ ਦੱਸੀਏ ਜੋ ਹੁਣ।
ਲੋਕੇਸ਼ਨ ਪਿੰਡ ਭਿੱਟੇਵੱਢ ਜੇ ਆਪਣਾ, ਤੇ ਰਾਮ ਤੀਰਥ ਤੋਂ ਹੈਗਾ 7-8 ਕਿਲੋਮੀਟਰ, ਏਅਰ ਬੈਕ ਸਾਈਡ ਤੇ ਆਪਣੇ ਏਅਰਪੋਰਟ ਤੋਂ 7-8 ਕਿਲੋਮੀਟਰ ਆ।
ਜੀ।
ਹਾਂਜੀ, ਦੋਨੋਂ ਪਾਸੇ ਆਪਣੇ 7-8।
ਬਾਕੀ ਲੋਕੇਸ਼ਨ ਪਾ ਦੋਗੇ ਤੁਸੀਂ ਕਿਸੇ ਭਰਾ ਨੇ ਆਉਣਾ ਤੇ।
ਹਾਂਜੀ, ਹਾਂਜੀ।
ਜੀ, ਲੈ ਵੀ
ਘੋੜੀਆਂ ਚੈੱਕ ਪਾਸ ਇੱਕ ਹਿਸਾਬ ਦੀ ਆਪਾਂ ਕਰਕੇ ਭੇਜਦੇ ਹਾਂ। ਲਾ ਲਓ ਵੀ ਜਿਹੜਾ ਕ੍ਰੀਮੇਟ ਕਰਵਾ ਲੈਂਦਾ ਵਾ, ਇਹ ਨਹੀਂ ਵੀ 3-4 ਮਹੀਨੇ ਬਾਅਦ ਖਾਲੀ ਰਹਿ ਗਈ, ਫੋਨ ਕਰਨ ਦੀ ਲੋੜ ਨਹੀਂ, ਜਦੋਂ ਮਰਜ਼ੀ ਵੀਰ ਕੋਈ ਆਵੇ।
ਉਸੇ ਫੀਸ 'ਚ ਹੀ
ਉਸੇ ਫੀਸ 'ਚ, ਭਾਵੇਂ 5 ਮਹੀਨੇ ਬਾਅਦ ਆਏ, ਭਾਵੇਂ 6 ਮਹੀਨੇ ਬਾਅਦ, ਕੋਈ ਮੱਥੇ ਵੱਟ ਨਹੀਂ ਆਪਣੀ, ਜਦੋਂ ਮਰਜ਼ੀ ਕੋਈ ਵੀਰ ਆ ਜੇ।
ਨਹੀਂ, ਇਹ ਵੀ ਗੱਲ ਵਧੀਆ ਹੈ, ਕਿਉਂਕਿ ਜਦੋਂ
ਇਹ ਨਹੀਂ ਆ ਵੀ ਦੂਜੀ ਵਾਰ ਖਾਲੀ ਰਹਿ ਜੇ, ਬਾਅਦ ਚੋਂ ਫੋਨ ਨਹੀਂ ਚੱਕਣਾ, ਇਹੋ ਜਿਹਾ ਆਪਣਾ ਹਜੇ ਤੱਕ ਤੁਸੀਂ ਵੇਖ ਲਿਓ, ਕਮੈਂਟ ਕੋਈ ਕਰਕੇ ਦੱਸੇ ਵੀ ਕਿਸੇ ਦੀ ਘੋੜੀ ਤੇ ਨਹੀਂ ਛੱਡਿਆ ਆਪਾਂ ਦੁਬਾਰਾ। ਜੇ ਕਿਸੇ ਦੀ ਘੋੜੀ ਖਾਲੀ ਕੋਈ ਰਹਿ ਜਾਂਦੀ ਖਾਲੀ।
ਰਹਿ ਜਾਂਦੀ।
ਹਾਂਜੀ, ਹਾਂਜੀ। ਅੱਜ 1.5 ਸਾਲ ਦਾ ਹੋ ਗਿਆ ਘੋੜਾ ਛੱਡਦੇ ਨੂੰ, ਕੋਈ ਵੀਰ ਕਹਿ ਦੇ ਦੁਬਾਰਾ ਸਾਡੀ ਘੋੜੀ ਤੇ ਵੀਰ ਨੇ ਘੋੜਾ ਨਹੀਂ ਛੱਡਿਆ। ਹਾਂਜੀ।
ਬਹੁਤ ਵਧੀਆ ਗੱਲ ਆ ਬਾਈ।
ਹਾਂਜੀ, ਹਾਂਜੀ।
ਸੋ ਤੁਹਾਨੂੰ ਇਹ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਫੀਸ 1000 ਹੀ ਹੈ ਬਸ, ਬਾਅਦ 'ਚ ਜਦੋਂ ਮਰਜ਼ੀ ਕੋਈ।
ਜਦੋਂ ਮਰਜ਼ੀ ਤੁਸੀਂ ਘੋੜਾ ਚੜਾਓ। ਹਾਂ, ਘੋੜੀ 'ਚ ਫਾਲਟ ਨਾ ਹੋਵੇ।
ਨਾ, ਨਾ, ਉਹ ਕੋਈ ਡਾਕਟਰ ਹੈਗੇ ਆਪਣੇ ਕੋਲ, ਉਹ ਨਹੀਂ ਕੋਈ ਦਿੱਕਤ ਹੁਣ। ਪਹਿਲਾਂ ਹੁੰਦੀ, ਪਰ ਹੁਣ ਨਹੀਂ ਕੋਈ ਦਿੱਕਤ, ਫਾਲਟ ਫੁਲਟ ਡਾਕਟਰ ਆਪੇ ਸੈੱਟ ਕਰ ਦਿੰਦੇ।
ਇੱਕ ਮੈਂ ਸੁਣਿਆ ਬਾਈ ਹੋਰ ਬੜਾ ਕਹਿੰਦੇ ਚੰਗਾ ਵਛੇਰਾ ਤਿਆਰ ਕਰੀ ਜਾਂਦੇ ਹੋ।
ਉਹ ਜਵਾਲਾਮੁਖੀ ਦਾ, ਹਾਂਜੀ।
ਉਹ ਕਿਉਂ ਨਹੀਂ ਦਿਖਾਇਆ ਅੱਜ?
ਨਹੀਂ, ਉਹ ਕਰਾਂਗੇ ਲਾਂਚ ਆਪਾਂ।
ਇਕੱਠਾ ਹੀ ਪਟਾਕਾ ਪਾਓਗੇ?
ਹਾਂਜੀ, ਹਾਂਜੀ, ਦੀਵਾਲੀ ਦੇ ਲਾਗੇ ਹੀ ਉਹ।
ਜੀ। ਅੱਛਾ, ਉਹਦੀ ਉਮਰ ਤੇ ਉਹਦੀ ਹਾਈਟ ਕਿੰਨੀ ਹੋ ਗਈ? ਕਹਿੰਦੇ ਮੈਂ ਤਾਂ ਖੜ ਕੇ ਵੇਖ ਕੇ ਆਇਆ। ਹਾਂਜੀ, ਬਾਕੀ ਤੁਸੀਂ ਆਪਦੇ ਮੂੰਹੋਂ ਦੱਸ ਦਿਓ।
ਉਹਦੀ ਉਮਰ ਹੈਗੀ 21 ਕੁ ਮਹੀਨੇ ਉਮਰ ਆ।
21 ਮਹੀਨੇ।
ਹਾਂਜੀ, 66 ਇੰਚ ਉਹ ਵੀ ਹੋ ਗਿਆ।
66 ਇੰਚ 21 ਮਹੀਨੇ ਦਾ ਹੋ ਗਿਆ।
ਹਾਂਜੀ, ਹਾਂਜੀ।
ਬਾਕੀ ਸੱਜਣੋ, ਤੁਸੀਂ ਇੱਕ ਵਾਰੀ ਉਹ ਵੀ ਵਛੇਰੇ ਤੇ ਝਾਤ ਮਾਰਿਓ। ਆਉਣ ਵਾਲੇ ਸਮੇਂ ਦਾ ਉਹ ਵੀ ਕੀ ਲੱਗਦਾ ਹੈ ਜੋਬਨ ਨੂੰ ਵੀ ਯਾਰ ਕਿੱਥੋਂ ਕੁ ਤੱਕ ਮਾਰ ਮਾਰ ਜੂ?
ਨਹੀਂ, ਵਧੀਆ ਕਰੂ ਹਾਈਟ, 70 ਬਾਹਰ ਹੀ ਜਾਊਗਾ ਰਾਮਦਾਸ ਦੀ ਕਿਰਪਾ ਨਾਲ। ਚੰਗੀ ਹਾਈਟ ਕਰੂਗਾ।
ਇਹ ਤੁਹਾਡੇ ਕੋਲ ਕਿੰਨੇ ਕੁ ਟਾਈਮ ਦਾ ਆ ਗਿਆ ਸੀ?
ਨਹੀਂ, ਬੱਚਾ ਮਾਂ ਵੀ ਉਹਦੀ ਘਰੇ ਹੀ ਆ।
ਅੱਛਾ, ਤੁਹਾਡੇ ਘਰ ਦਾ ਹੀ ਜਨਮ ਹੈ?
65.5 ਇੰਚ ਦੀ ਤੇ ਮਾਂ ਉਹਦੀ। ਜੀ। ਚੇਤਕ ਦੀ ਘੱਲਾਂ ਵਾਲੇ ਦੀ। ਜੀ। ਹਾਂਜੀ, ਮਾਂ ਵੀ ਘਰੇ ਆਪਣੇ।
ਤੇ ਜਿਹੜਾ ਮੂਸਾ ਵਾ, ਇਹ ਬਾਈ ਬਾਹਰੋਂ ਲਿਆਏ ਕਿ ਇਹ ਵੀ ਘਰ ਦਾ
ਇਹ ਵੀ ਯਾਰ ਦੋਸਤ ਕੋਈ ਆਇਆ ਆਪਣੇ ਕੋਲ।
ਇਹ ਕਿੰਨੇ ਚਿਰ ਦਾ ਆ ਗਿਆ ਤੁਹਾਡੇ ਕੋਲ?
5 ਕੁ ਮਹੀਨੇ ਦਾ ਹੀ ਆਇਆ ਵਾ। ਹਾਂਜੀ, ਹਾਂਜੀ।
ਵਾਹ ਜੀ ਵਾਹ। ਲੈ ਵੀ ਹੋਰ ਕੋਈ ਗੱਲਬਾਤ ਬਾਈ, ਕੋਈ ਮੈਸੇਜ ਜਾਂ ਕੋਈ ਰਹਿ ਗਈ ਹੋਵੇ ਤੇ ਆਪਾਂ ਸਾਂਝ ਪਾ ਦਈਏ।
ਨਹੀਂ, ਠੀਕ ਜੀ, ਬਿਲਕੁਲ।
ਚੜ੍ਹਦੀ ਕਲਾ ਹੈ?
ਚੜ੍ਹਦੀ ਕਲਾ ਜੀ।
ਅੱਛਾ ਜੋਬਨ ਬਾਈ, ਜਿੱਦਾਂ ਯਾਰ ਇਹ ਘੋੜੇ ਦੀ ਡਿਮਾਂਡ ਵੀ ਬਹੁਤ ਹੈ ਬੱਚਿਆਂ ਦੇ ਵਿੱਚ ਵੀ, ਪਰ ਸ਼ੋਆਂ ਦੇ ਵਿੱਚ ਅਜੇ ਤੱਕ ਵੇਖਣ ਨੂੰ ਨਹੀਂ ਮਿਲਿਆ। ਭਰਾ ਸ਼ੋਆਂ 'ਚ ਵੇਖਣਾ ਚਾਹੁੰਦੇ ਇਹਨੂੰ।
ਸੁਖਵੀਰ ਜੀ, ਇਹ ਗੱਲ ਦਾ ਤੁਹਾਨੂੰ ਜਵਾਬ ਮੈਂ ਦੇਣਾ ਜੀ। ਸ਼ੋਆਂ ਦੇ ਵਿੱਚ ਪਾਵਾਂਗੇ ਜ਼ਰੂਰ, ਅਸੀਂ ਵੀ ਕਹੀਦਾ ਇਹਨੂੰ ਕਿ ਪਾਉਣਾ, ਪਰ ਪਾਵਾਂਗੇ ਬਾਈ ਸਰਕਾਰੀ ਜਿਹੜਾ ਵੀ ਕੋਈ ਮਤਲਬ ਪੰਜਾਬ ਗੌਰਮੈਂਟ ਵੱਲੋਂ ਕੋਈ ਜਿਹੜੇ ਹੁੰਦੇ ਆ ਸ਼ੋਅ ਜੀ, ਜੀ। ਜਦੋਂ ਉਹ ਹੋਣਗੇ ਉਹਨਾਂ 'ਚ ਪਾਵਾਂਗੇ, ਪ੍ਰਾਈਵੇਟ 'ਚ ਨਹੀਂ ਮਤਲਬ ਕੋਈ ਲਾਉਣ ਦਾ ਇਰਾਦਾ ਜੀ ਸਾਡਾ। ਮਤਲਬ ਸਰਕਾਰੀ ਸ਼ੋਅ ਦੇ ਵਿੱਚ ਜ਼ਰੂਰ ਪਾਵਾਂ, ਪ੍ਰਾਈਵੇਟ ਤੁਹਾਨੂੰ ਪਤਾ ਹੀ ਹੈ ਜਿਹੜੀ ਲਾਲਾ ਲਾਲਾ ਹੁੰਦੀ ਹੈ ਬਸ, ਉਹਦੀ ਗੱਲੋਂ ਹੀ ਜੀ।
ਉਹਦੇ ਵਿੱਚ
ਸਰਕਾਰੀ 'ਚ ਲਾਵਾਂਗੇ ਜ਼ਰੂਰ, ਸਰਕਾਰੀ ਜਦੋਂ ਸ਼ੋਅ ਹੋਊਗਾ ਲੈ ਕੇ ਜਾਵਾਂਗੇ।
ਆਉਣ ਵਾਲੇ ਸਮੇਂ 'ਚ ਜੇ ਸਰਕਾਰੀ ਸ਼ੋਅ ਹੁੰਦਾ ਹੈ ਤੇ ਘੋੜਾ ਪਹਿਲ ਦੇ ਆਧਾਰ ਤੇ
ਜਾਊ ਜੀ, ਬਿਲਕੁਲ,
ਬਿਲਕੁਲ, ਬਿਲਕੁਲ, ਬਿਲਕੁਲ। ਤੁਸੀਂ ਵੇਖੇ ਸਾਰੇ ਵੀਰਾਂ ਨੇ ਘੋੜਾ, ਪੂਰਾ ਪੈਕੇਜ ਹੀ ਆ।
ਜੀ।
ਪੂਰਾ ਵਧੀਆ ਜੀ, ਹਰੇਕ ਬੰਨਿਓਂ।
ਫੁੱਲ ਪੈਕੇਜ, ਮਤਲਬ ਵੀ
ਮਜ਼ਬੂਤੀ ਵੀ ਹੈ, ਖੂਬਸੂਰਤੀ ਵੀ ਹੈ, ਬੱਚੇ ਵੀ ਤੁਹਾਨੂੰ ਵਿਖਾ ਤੇ ਉਹ ਵੀ ਪੈਕੇਜ ਦੇ ਵਿੱਚ ਹੀ ਆ ਗਏ।
ਹਾਂਜੀ, ਹਾਂਜੀ।
ਫਿਰ ਘੋੜੇ ਦੇ ਵਿੱਚ ਹੁੰਦਾ ਵਾ ਵੀ ਘੋੜੇ ਪ੍ਰੋਡਿਊਸਰ ਕਿੱਦਾਂ ਦਾ ਭਾਈ, ਉਹਨੇ ਵਛੇਰੀਆਂ ਜੰਮੀਆਂ ਕਿ ਵਛੇਰੇ ਜੰਮੇ ਆ, 40 ਦੇ ਵਿੱਚੋਂ ਤਿੰਨ ਬੱਚੇ ਜਿਹੜੇ ਉਹ ਵਛੇਰੇ ਆ, ਹਾਂ।
ਬਾਕੀ ਸਾਰੀਆਂ ਵਛੇਰੀਆਂ, ਹਾਂਜੀ।
ਬਾਕੀ ਹੋਰ ਕੋਈ ਗੱਲ ਕੋਮਲ ਵੀਰ ਕੋਈ ਕਹਿਣਾ ਚਾਹੁੰਦੇ ਹੋ?
ਨਹੀਂ, ਬਹੁਤ ਵਧੀਆ ਜੀ, ਸਭ ਕੁਝ ਵਧੀਆ।
ਓਕੇ ਰਿਪੋਰਟ।
ਵਧੀਆ ਬੱਚੇ ਆਏ ਜੀ ਬਹੁਤ।
ਜੀ। ਸੱਜਣੋ, ਘੋੜਾ ਦਿਖਾਇਆ ਤੁਹਾਨੂੰ ਮੂਸਾ। ਬਾਕੀ ਜਿੰਨਾ ਵੀ ਇਹਦੀ ਤਾਰੀਫ ਕਰੀ ਜਾਵੇ, ਮੇਰੇ ਖਿਆਲ ਲਫ਼ਜ਼ ਘੱਟ ਰਹਿ ਜਾਂਦੇ ਆ। ਬੱਚੇ ਵੀ ਦਿਖਾ ਤੇ ਤੁਹਾਨੂੰ, ਰਿਜ਼ਲਟ ਵੀ ਵਿਖਾ ਤੇ, ਭਰਾਵਾਂ ਦੇ ਵਿਚਾਰ ਵੀ ਦੱਸ ਤੇ। ਕਿਸੇ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ, ਮੰਨਣ ਦੀ ਲੋੜ ਨਹੀਂ। ਬੇਚਿੰਤ ਹੋ ਕੇ ਤੁਸੀਂ ਆਣ ਕੇ ਘੋੜੀ ਮਿਲਾ ਸਕਦੇ ਹੋ। ਫੀਸ ਸਿਰਫ 31,000 ਰੁਪਈਆ ਹੈ ਤੇ ਮਾਣ ਤਾਣ ਵੀ ਭਰਾ ਤੁਹਾਡਾ ਪੂਰਾ ਕਰਨਗੇ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਭਰਾਵਾਂ ਨਾਲ ਸਾਂਝ ਪਾ ਦਿਓ। ਬਾਈ ਦੇ ਵਿਚਾਰ ਕਿਵੇਂ ਲੱਗੇ, ਘੋੜਾ ਕਿਵੇਂ ਲੱਗਾ, ਘੋੜੇ ਦੀ ਖੜਨੀ, ਘੋੜੇ ਦੀ ਬਣਾਵਟ ਬਾਰੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਬੱਚਿਆਂ ਬਾਰੇ ਜ਼ਰੂਰ ਦੱਸਿਓ। ਤੇ ਬਾਕੀ ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆਂ। ਓਨੇ ਟਾਈਮ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਭਰਾਵਾਂ ਦਾ ਧੰਨਵਾਦ ਜੀ। ਧੰਨਵਾਦ, ਧੰਨਵਾਦ। ਓਕੇ, ਸਾਰਿਆਂ ਨੂੰ ਸ਼ੇਅਰ ਮਾਰ ਦਿਓ। ਧੰਨਵਾਦ।